ਤੁਸੀਂ ਸਾਰਿਆਂ ਨੇ Sri Hemkunt Sahib ਦੇ ਦਰਸ਼ਨ ਤਾਂ ਜ਼ਰੂਰ ਕੀਤੇ ਹੋਣਗੇ, ਪਰ ਕੀ ਤੁਹਾਨੂੰ ਪਤਾ ਹੈ ਕਿ ਜੋ ਅੱਜ ਆਪਾਂ Sri Hemkunt Sahib ਦੀ ਬਿਲਡਿੰਗ ਦੇਖਦੇ ਹਾਂ, ਇੱਥੇ ਪਹਿਲਾਂ ਕੁਝ ਨਹੀਂ ਸੀ, ਬਸ ਇੱਕ ਦਸ ਬਾਈ ਦਸ ਦਾ ਕਮਰਾ ਬਣਾਇਆ ਗਿਆ ਸੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਹ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਕਿ Sri Hemkunt Sahib ਨੂੰ ਲੱਭਿਆ ਕਿਵੇਂ ਗਿਆ ਤੇ ਇਸ ਦੀ ਇਹ ਬਿਲਡਿੰਗ ਕਿਵੇਂ ਤਿਆਰ ਕੀਤੀ ਗਈ। ਪਰ ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ, ਤਾਂ ਜੋ Sri Hemkunt Sahib ਦਾ ਸਾਰਾ ਇਤਿਹਾਸ ਤੁਸੀਂ ਜਾਣ ਸਕੋ। ਇਸ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ ਅਠਾਰਾਂ ਸੌ ਚੁਰਾਸੀ ਵਿੱਚ, ਜਦੋਂ ਇੱਕ ਸੰਤ ਤਾਰਾ ਸਿੰਘ ਨਿਰੋਤਮ ਨੂੰ ਪਟਿਆਲਾ ਰਿਆਸਤ ਵੱਲੋਂ ਇੱਕ ਕੰਮ ਸੌਂਪਿਆ ਗਿਆ ਸੀ ਕਿ ਤੁਸੀਂ ਇੱਕ ਇਤਿਹਾਸਕਾਰ ਹੋ ਤੇ ਤੁਸੀਂ ਇੱਕ ਇਤਿਹਾਸ ਇਕੱਠਾ ਕਰੋ ਜਿਸ ਦੇ ਵਿੱਚ ਦਸੇ ਗੁਰੂ ਸਾਹਿਬਾਨਾਂ ਦੇ ਸਾਰੇ ਸਥਾਨਾਂ ਦੀ ਜਾਣਕਾਰੀ ਹੋਵੇ। ਉਹਨਾਂ ਨੇ ਆਪਣੀ ਇੱਕ ਕਿਤਾਬ ਲਿਖੀ ਸ਼੍ਰੀ ਗੁਰੂ ਤੀਰਥ ਸੰਗ੍ਰਹਿ, ਜਿਸ ਦੇ ਵਿੱਚ ਉਹਨਾਂ ਨੇ ਸਾਰੇ ਗੁਰਦੁਆਰਿਆਂ ਦਾ ਜ਼ਿਕਰ ਕੀਤਾ ਅਤੇ ਨਾਲ ਹੀ ਉਸ ਕਿਤਾਬ ਵਿੱਚ Sri Hemkunt Sahib ਦਾ ਵੀ ਜ਼ਿਕਰ ਕੀਤਾ। Sri Hemkunt Sahib ਨੂੰ ਲੱਭਦੇ ਲੱਭਦੇ ਉਹ ਜੋਸ਼ੀ ਮਠ ਤੋਂ ਹੁੰਦੇ ਹੋਏ ਪਾਂਡੂਕੇਸ਼ਵਰ ਪਹੁੰਚਦੇ ਹਨ ਅਤੇ ਖੋਜ ਕਰਦੇ ਰਹੇ। ਉਹਨਾਂ ਨੂੰ ਪਤਾ ਲੱਗਿਆ ਕਿ ਪਹਾੜਾਂ ਵਿੱਚ ਉੱਪਰਲੇ ਪਾਸੇ ਇੱਕ ਝੀਲ ਹੈ ਤੇ ਜਿਸ ਨੂੰ ਲੋਕ ਪਵਿੱਤਰ ਮੰਨਦੇ ਹਨ ਅਤੇ ਉਸ ਝੀਲ ਦਾ ਨਾਮ ਲੋਕਪਾਲ ਝੀਲ ਹੈ। ਇੱਕ ਦਿਨ ਪਾਂਡੂਕੇਸ਼ਵਰ ਤੋਂ ਕੁਝ ਲੋਕ ਇੱਕ ਜਥਾ ਬਣਾ ਕੇ ਉਸ ਪਵਿੱਤਰ ਝੀਲ ਵਿੱਚ ਇਸ਼ਨਾਨ ਕਰਨ ਲਈ ਜਾਣ ਵਾਲੇ ਸਨ। ਭਾਈ ਤਾਰਾ ਸਿੰਘ ਨੇ ਉਹਨਾਂ ਨੂੰ ਪੁੱਛਿਆ ਕਿ ਮੈਂ ਵੀ ਉਸ ਸਥਾਨ ਤੇ ਜਾ ਸਕਦਾ ਹਾਂ? ਤਾਂ ਉਹਨਾਂ ਨੇ ਕਿਹਾ, ਹਾਂ ਜੀ, ਤੁਸੀਂ ਵੀ ਜਾ ਸਕਦੇ ਹੋ। ਭਾਈ ਤਾਰਾ ਸਿੰਘ ਉਸ ਜਥੇ ਨਾਲ ਉੱਪਰ ਹੇਮਕੁੰਟ ਸਾਹਿਬ ਵਾਲੇ ਸਥਾਨ ਤੇ ਪਹੁੰਚ ਗਏ। ਉੱਥੇ ਉਹਨਾਂ ਨੇ ਇਸ਼ਨਾਨ ਕੀਤਾ ਤੇ ਆਲੇ ਦੁਆਲੇ ਦੇਖਿਆ। ਉੱਚੇ ਉੱਚੇ ਸੱਤ ਪਹਾੜੀਆਂ ਦੇਖ ਕੇ ਉਹਨਾਂ ਨੂੰ ਗੁਰੂ ਸਾਹਿਬ ਵੱਲੋਂ ਲਿਖੀ ਗੱਲ ਪੂਰੀ ਪ੍ਰਤੀਤ ਹੁੰਦੀ ਨਜ਼ਰ ਆਈ। ਹੇਮਕੁੰਡ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਉਹਨਾਂ ਨੇ ਇਸ਼ਨਾਨ ਕਰਕੇ ਮਨ ਵਿੱਚ ਪੱਕਾ ਵਿਸ਼ਵਾਸ ਕੀਤਾ ਕਿ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੀ ਸਥਾਨ ਹੈ। ਭਾਈ ਤਾਰਾ ਸਿੰਘ ਨੇ ਆਪਣੀ ਕਿਤਾਬ ਵਿੱਚ ਇਹ ਸਭ ਲਿਖ ਦਿੱਤਾ। ਅਠਾਰਾਂ ਸੌ ਚੁਰਾਸੀ ਤੋਂ ਬਾਅਦ ਲਗਭਗ ਚਾਲੀ ਸਾਲ ਇਸ ਇਤਿਹਾਸ ਤੇ ਜ਼ਿਆਦਾ ਗੌਰ ਨਹੀਂ ਕੀਤੀ ਗਈ। ਫਿਰ bhai veer singh ਜੀ ਨੇ ਜਦੋਂ ਸ੍ਰੀ ਕਲਗੀਧਰ ਚਮਤਕਾਰ ਦੀ ਰਚਨਾ ਕੀਤੀ ਤਾਂ ਉਹਨਾਂ ਨੇ ਉਸ ਵਿੱਚ ਚਾਰ ਅਲੱਗ-ਅਲੱਗ ਸਥਾਨਾਂ ਦਾ ਜ਼ਿਕਰ ਕੀਤਾ ਜੋ ਹੇਮਕੁੰਟ ਸਾਹਿਬ ਦੇ ਸਿਮਿਲਰ ਸੱਤ ਪਰਬਤ ਵਾਲੀ ਗੱਲ ਨਾਲ ਮੇਲ ਖਾਂਦੇ ਸਨ, ਜਿਨ੍ਹਾਂ ਵਿੱਚੋਂ ਇੱਕ ਸੀ ਨਾਸਿਕ ਦੇ ਕੋਲ, ਇੱਕ ਸ਼੍ਰੀ ਪਟਨਾ ਸਾਹਿਬ ਦੇ ਕੋਲ, ਇੱਕ ਕੈਲਾਸ਼ ਪਰਬਤ ਦੇ ਕੋਲ ਅਤੇ ਇੱਕ ਸਥਾਨ ਇਹ ਸੀ ਜਿਸ ਨੂੰ ਭਾਈ ਤਾਰਾ ਸਿੰਘ ਜੀ ਨੇ ਲੱਭਿਆ ਸੀ। ਫਿਰ bhai veer singh ਜੀ ਨੇ ਇਹ ਲਿਖ ਦਿੱਤਾ ਕਿ ਮੇਰਾ ਪੱਕਾ ਵਿਸ਼ਵਾਸ ਹੈ ਕਿ Sri Hemkunt Sahib ਵਾਲਾ ਪੱਕਾ ਸਥਾਨ ਇਹੀ ਹੈ ਜੋ ਭਾਈ ਤਾਰਾ ਸਿੰਘ ਨੇ ਲੱਭਿਆ ਹੈ। ਫਿਰ ਜਦੋਂ ਸ਼੍ਰੀ ਕਲਗੀਧਰ ਚਮਤਕਾਰ ਛਪਿਆ ਤਾਂ ਉਸ ਤੋਂ ਬਾਅਦ ਅਸਲੀ ਕਹਾਣੀ ਸ਼ੁਰੂ ਹੁੰਦੀ ਹੈ, ਜਦੋਂ ਉੱਨੀ ਸੌ ਬੱਤੀ ਦੇ ਵਿੱਚ ਸੰਤ ਸੋਹਣ ਸਿੰਘ, ਜਿਹੜੇ ਭਾਰਤੀ ਫੌਜ ਵਿੱਚ ਗ੍ਰੰਥੀ ਰਿਟਾਇਰ ਹੋਏ ਸਨ, ਉਹ ਟੀਰੀਗੜ੍ਹ ਵਾਲੇ ਇਲਾਕੇ ਵਿੱਚ ਰਹਿੰਦੇ ਸਨ। ਜਦੋਂ ਉਹਨਾਂ ਨੇ ਸ਼੍ਰੀ ਕਲਗੀਧਰ ਚਮਤਕਾਰ ਪੂਰਾ ਪੜ੍ਹਿਆ, ਪੜ੍ਹਨ ਤੋਂ ਬਾਅਦ ਉਹ Sri Hemkunt Sahib ਵਾਲੇ ਸਥਾਨ ਨੂੰ ਲੱਭਣ ਲਈ ਚੱਲ ਪਏ।